ਨਿਊਜ਼ੀਲੈਂਡ ਦੇ ਕੈਂਟਰਬਰੀ ਖੇਤਰ ਦੇ ਵਿੱਚ ਤੇਜ਼ ਹਵਾਵਾਂ ਦੇ ਚਲਦਿਆਂ ਅੱਜ ਦੁਪਹਿਰ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਮਰਜੈਂਸੀ ਮੈਨੇਜਮੈਂਟ ਤੇ ਰਿਕਵਰੀ ਮੰਤਰੀ ਮਾਰਕ ਮਿਚਲ ਨੇ ਇਹ ਐਲਾਨ ਦੁਪਹਿਰ ਸਾਢੇ ਤਿੰਨ ਵਜੇ ਕੀਤਾ ਹੈ। ਮਿਚਲ ਨੇ ਕਿਹਾ ਕਿ ਨਵੇਂ ਚੁਣੇ ਗਏ ਮੇਅਰਾਂ ਨੇ ਹਜੇ ਤੱਕ ਸਹੁੰ ਨਹੀਂ ਚੁੱਕੀ ਹੈ, ਇਸ ਲਈ ਐਮਰਜੈਂਸੀ ਦਾ ਫੈਸਲਾ ਸਰਕਾਰ ਨੇ ਖੁਦ ਕੀਤਾ ਹੈ ਤਾਂ ਜੋ ਸਿਵਲ ਡਿਫੈਂਸ ਨੂੰ ਜ਼ਰੂਰੀ ਅਧਿਕਾਰ ਮਿਲ ਸਕਣ। ਮਿਚਲ ਨੇ ਕਿਹਾ ਹੈ ਕਿ ਇਹ ਗੰਭੀਰ ਮੌਸਮੀ ਹਾਲਾਤ ਹਨ। ਮੇਰੀ ਅਪੀਲ ਹੈ ਕਿ ਲੋਕ ਸੁਰੱਖਿਆ ਨੂੰ ਪਹਿਲ ਦੇਣ ਅਤੇ ਸਿਵਲ ਡਿਫੈਂਸ ਦੀਆਂ ਹਦਾਇਤਾਂ ਨੂੰ ਮੰਨਣ। ਮੋਟਰ ਸਰਵਿਸ ਨੇ ਕੈਂਟਰਬਰੀ, ਮਾਰਲਬਰੋ, ਵੈਲਿੰਗਟਨ, ਵਾਇਰਾਰਾਪਾ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਭਾਰੀ ਉੱਤਰ ਪੱਛਮੀ ਹਵਾਵਾਂ ਨਾਲ ਇੱਕ ਸੌ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਤੇਜ਼ ਹਵਾਵਾਂ ਚੱਲੀਆਂ ਹਨ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਵਾਵਾਂ ਛੱਤਾਂ ਉਡਾ ਸਕਦੀਆਂ ਹਨ, ਦਰੱਖਤਾਂ ਨੂੰ ਸਿੱਟ ਸਕਦੀਆਂ ਹਨ ਅਤੇ ਬਿਜਲੀ ਸਪਲਾਈ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਰੁਕਾਵਟ ਵੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਕਾਈਕੋਰਾ ਵਿੱਚ ਪੰਜ ਘਰ ਸੜ ਕੇ ਤਬਾਹ ਹੋ ਗਏ ਹਨ। ਹੋਰ ਅੱਗਾਂ ਹੌਕਸ ਬੇ ਅਤੇ ਡੁਨੇਡਿਨ ਦੇ ਵਿੱਚ ਵੀ ਲੱਗੀਆਂ ਹਨ। ਫਾਇਰ ਐਂਡ ਐਮਰਜੈਂਸੀ ਨਿਊਜ਼ੀਲੈਂਡ ਦੇ ਰੀਜਨਲ ਮੈਨੇਜਰ ਬ੍ਰੈਡ ਮੌਸਬੀ ਨੇ ਕਿਹਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਹਵਾਵਾਂ ਵਿੱਚ ਅੱਗ ਬੁਝਾਉਣਾ ਲਗਭਗ ਅਸੰਭਵ ਹੋਵੇਗਾ। ਹੌਕਸ ਬੇ, ਵੈਲਿੰਗਟਨ, ਮਾਰਬਰੋ ਅਤੇ ਕੈਂਟਰਬਰੀ ਵਿੱਚ ਫਾਇਰ ਬੈਨ ਲਾਗੂ ਕਰ ਦਿੱਤਾ ਗਿਆ ਹੈ। ਪਾਵਰਕੋ ਕੰਪਨੀ ਦੇ ਮੁਤਾਬਿਕ ਤੂਫਾਨ ਦੌਰਾਨ ਦਸ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਘਰ ਅਜੇ ਵੀ ਬਿਜਲੀ ਤੋਂ ਵਾਂਝੇ ਹਨ। ਕੰਪਨੀ ਨੇ ਕਿਹਾ ਕਿ ਕਰਮਚਾਰੀ ਤਿਆਰ ਹਨ, ਪਰ ਤੇਜ਼ ਹਵਾਵਾਂ ਵਿੱਚ ਮੁਰੰਮਤ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਐਨਜ਼ੈਡਟੀਏ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੋਂ ਬਚਣਾ ਚਾਹੀਦਾ ਹੈ। ਮੋਟਰਸਾਈਕਲ ਸਵਾਰਾਂ, ਖਾਲੀ ਟਰੱਕਾਂ ਅਤੇ ਕੈਂਪਰ ਵੈਨ ਚਲਾਉਣ ਵਾਲਿਆਂ ਲਈ ਖਤਰਾ ਵੱਧ ਸਕਦਾ ਹੈ। ਉਹਨਾਂ ਦੇ ਮੁਤਾਬਕ ਕਈ ਲੋਕ ਲੰਬੇ ਵੀਕਐਂਡ ਲਈ ਤਿਆਰੀ ਕਰ ਰਹੇ ਹੋਣਗੇ, ਪਰ ਸੁਰੱਖਿਆ ਪਹਿਲਾਂ ਹੈ। ਐਨਜ਼ੈਡਟੀਏ ਅਧਿਕਾਰੀ ਪਾਰਕ ਪਿਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਵੈਲਿੰਗਟਨ ਦੀ ਵਿਕਟੋਰੀਆ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਸ ਦੇ ਤਿੰਨੇ ਕੈਂਪਸ ਕੇਲਬਰਨ, ਪੀਪੀਟੀਆ ਅਤੇ ਟੇ ਅਰੋ ਕੱਲ੍ਹ ਨੂੰ ਬੰਦ ਰਹਿਣਗੇ। ਆਨਲਾਈਨ ਪ੍ਰੀਖਿਆ ਜਾਰੀ ਰਹਿਣਗੀਆਂ, ਪਰ ਕੈਂਪਸ ਅੰਦਰ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਹਨ। ਬੀ ਹਾਈ ਇਮਾਰਤ ਹੇਠ ਸਥਿਤ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਆਪਣਾ ਕੋਆਰਡੀਨੇਸ਼ਨ ਸੈਂਟਰ ਐਕਟੀਵੇਟ ਕਰ ਦਿੱਤਾ ਹੈ ਤਾਂ ਜੋ ਦੇਸ਼ ਭਰ ਦੀਆਂ ਐਮਰਜੈਂਸੀ ਕਾਰਵਾਈਆਂ ਨੂੰ ਸਹਿਯੋਗ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਕੈਂਟਰਬਰੀ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਾਈਕੋਰਾ ਦੇ ਵਿੱਚ ਪੰਜ ਘਰ ਸੜ ਚੁੱਕੇ ਹਨ। ਸਤਾਰਾਂ ਸੌ ਘਰਾਂ ਦੀ ਬਿਜਲੀ ਹਜੇ ਤੱਕ ਵੀ ਗੁੱਲ ਹੈ। ਸਾਰੇ ਦੱਖਣੀ ਟਾਪੂ ਵਿੱਚ ਯਾਤਰਾ ਨੂੰ ਲਿਮਟਿਡ ਕਰਨ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਕੈਂਟਰਬਰੀ ਖੇਤਰ ਦੇ ਵਿੱਚ ਤੇਜ਼ ਹਵਾਵਾਂ ਦੇ ਚਲਦਿਆਂ ਅੱਜ ਦੁਪਹਿਰ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਮਰਜੈਂਸੀ ਮੈਨੇਜਮੈਂਟ ਤੇ ਰਿਕਵਰੀ ਮੰਤਰੀ ਮਾਰਕ ਮਿਚਲ ਨੇ ਇਹ ਐਲਾਨ ਦੁਪਹਿਰ ਸਾਢੇ ਤਿੰਨ ਵਜੇ ਕੀਤਾ ਹੈ। ਮਿਚਲ ਨੇ ਕਿਹਾ ਕਿ ਨਵੇਂ ਚੁਣੇ ਗਏ ਮੇਅਰਾਂ ਨੇ ਹਜੇ ਤੱਕ ਸਹੁੰ ਨਹੀਂ ਚੁੱਕੀ ਹੈ, ਇਸ ਲਈ ਐਮਰਜੈਂਸੀ ਦਾ ਫੈਸਲਾ ਸਰਕਾਰ ਨੇ ਖੁਦ ਕੀਤਾ ਹੈ ਤਾਂ ਜੋ ਸਿਵਲ ਡਿਫੈਂਸ ਨੂੰ ਜ਼ਰੂਰੀ ਅਧਿਕਾਰ ਮਿਲ ਸਕਣ। ਮਿਚਲ ਨੇ ਕਿਹਾ ਹੈ ਕਿ ਇਹ ਗੰਭੀਰ ਮੌਸਮੀ ਹਾਲਾਤ ਹਨ। ਮੇਰੀ ਅਪੀਲ ਹੈ ਕਿ ਲੋਕ ਸੁਰੱਖਿਆ ਨੂੰ ਪਹਿਲ ਦੇਣ ਅਤੇ ਸਿਵਲ ਡਿਫੈਂਸ ਦੀਆਂ ਹਦਾਇਤਾਂ ਨੂੰ ਮੰਨਣ। ਮੋਟਰ ਸਰਵਿਸ ਨੇ ਕੈਂਟਰਬਰੀ, ਮਾਰਲਬਰੋ, ਵੈਲਿੰਗਟਨ, ਵਾਇਰਾਰਾਪਾ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਭਾਰੀ ਉੱਤਰ ਪੱਛਮੀ ਹਵਾਵਾਂ ਨਾਲ ਇੱਕ ਸੌ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਤੇਜ਼ ਹਵਾਵਾਂ ਚੱਲੀਆਂ ਹਨ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਵਾਵਾਂ ਛੱਤਾਂ ਉਡਾ ਸਕਦੀਆਂ ਹਨ, ਦਰੱਖਤਾਂ ਨੂੰ ਸਿੱਟ ਸਕਦੀਆਂ ਹਨ ਅਤੇ ਬਿਜਲੀ ਸਪਲਾਈ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਰੁਕਾਵਟ ਵੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਕਾਈਕੋਰਾ ਵਿੱਚ ਪੰਜ ਘਰ ਸੜ ਕੇ ਤਬਾਹ ਹੋ ਗਏ ਹਨ। ਹੋਰ ਅੱਗਾਂ ਹੌਕਸ ਬੇ ਅਤੇ ਡੁਨੇਡਿਨ ਦੇ ਵਿੱਚ ਵੀ ਲੱਗੀਆਂ ਹਨ। ਫਾਇਰ ਐਂਡ ਐਮਰਜੈਂਸੀ ਨਿਊਜ਼ੀਲੈਂਡ ਦੇ ਰੀਜਨਲ ਮੈਨੇਜਰ ਬ੍ਰੈਡ ਮੌਸਬੀ ਨੇ ਕਿਹਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਹਵਾਵਾਂ ਵਿੱਚ ਅੱਗ ਬੁਝਾਉਣਾ ਲਗਭਗ ਅਸੰਭਵ ਹੋਵੇਗਾ। ਹੌਕਸ ਬੇ, ਵੈਲਿੰਗਟਨ, ਮਾਰਬਰੋ ਅਤੇ ਕੈਂਟਰਬਰੀ ਵਿੱਚ ਫਾਇਰ ਬੈਨ ਲਾਗੂ ਕਰ ਦਿੱਤਾ ਗਿਆ ਹੈ। ਪਾਵਰਕੋ ਕੰਪਨੀ ਦੇ ਮੁਤਾਬਿਕ ਤੂਫਾਨ ਦੌਰਾਨ ਦਸ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਘਰ ਅਜੇ ਵੀ ਬਿਜਲੀ ਤੋਂ ਵਾਂਝੇ ਹਨ। ਕੰਪਨੀ ਨੇ ਕਿਹਾ ਕਿ ਕਰਮਚਾਰੀ ਤਿਆਰ ਹਨ, ਪਰ ਤੇਜ਼ ਹਵਾਵਾਂ ਵਿੱਚ ਮੁਰੰਮਤ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਐਨਜ਼ੈਡਟੀਏ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੋਂ ਬਚਣਾ ਚਾਹੀਦਾ ਹੈ। ਮੋਟਰਸਾਈਕਲ ਸਵਾਰਾਂ, ਖਾਲੀ ਟਰੱਕਾਂ ਅਤੇ ਕੈਂਪਰ ਵੈਨ ਚਲਾਉਣ ਵਾਲਿਆਂ ਲਈ ਖਤਰਾ ਵੱਧ ਸਕਦਾ ਹੈ। ਉਹਨਾਂ ਦੇ ਮੁਤਾਬਕ ਕਈ ਲੋਕ ਲੰਬੇ ਵੀਕਐਂਡ ਲਈ ਤਿਆਰੀ ਕਰ ਰਹੇ ਹੋਣਗੇ, ਪਰ ਸੁਰੱਖਿਆ ਪਹਿਲਾਂ ਹੈ। ਐਨਜ਼ੈਡਟੀਏ ਅਧਿਕਾਰੀ ਪਾਰਕ ਪਿਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਵੈਲਿੰਗਟਨ ਦੀ ਵਿਕਟੋਰੀਆ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਸ ਦੇ ਤਿੰਨੇ ਕੈਂਪਸ ਕੇਲਬਰਨ, ਪੀਪੀਟੀਆ ਅਤੇ ਟੇ ਅਰੋ ਕੱਲ੍ਹ ਨੂੰ ਬੰਦ ਰਹਿਣਗੇ। ਆਨਲਾਈਨ ਪ੍ਰੀਖਿਆ ਜਾਰੀ ਰਹਿਣਗੀਆਂ, ਪਰ ਕੈਂਪਸ ਅੰਦਰ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਹਨ। ਬੀ ਹਾਈ ਇਮਾਰਤ ਹੇਠ ਸਥਿਤ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਆਪਣਾ ਕੋਆਰਡੀਨੇਸ਼ਨ ਸੈਂਟਰ ਐਕਟੀਵੇਟ ਕਰ ਦਿੱਤਾ ਹੈ ਤਾਂ ਜੋ ਦੇਸ਼ ਭਰ ਦੀਆਂ ਐਮਰਜੈਂਸੀ ਕਾਰਵਾਈਆਂ ਨੂੰ ਸਹਿਯੋਗ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਕੈਂਟਰਬਰੀ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਾਈਕੋਰਾ ਦੇ ਵਿੱਚ ਪੰਜ ਘਰ ਸੜ ਚੁੱਕੇ ਹਨ। ਸਤਾਰਾਂ ਸੌ ਘਰਾਂ ਦੀ ਬਿਜਲੀ ਹਜੇ ਤੱਕ ਵੀ ਗੁੱਲ ਹੈ। ਸਾਰੇ ਦੱਖਣੀ ਟਾਪੂ ਵਿੱਚ ਯਾਤਰਾ ਨੂੰ ਲਿਮਟਿਡ ਕਰਨ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਕੈਂਟਰਬਰੀ ਖੇਤਰ ਦੇ ਵਿੱਚ ਤੇਜ਼ ਹਵਾਵਾਂ ਦੇ ਚਲਦਿਆਂ ਅੱਜ ਦੁਪਹਿਰ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਮਰਜੈਂਸੀ ਮੈਨੇਜਮੈਂਟ ਤੇ ਰਿਕਵਰੀ ਮੰਤਰੀ ਮਾਰਕ ਮਿਚਲ ਨੇ ਇਹ ਐਲਾਨ ਦੁਪਹਿਰ ਸਾਢੇ ਤਿੰਨ ਵਜੇ ਕੀਤਾ ਹੈ। ਮਿਚਲ ਨੇ ਕਿਹਾ ਕਿ ਨਵੇਂ ਚੁਣੇ ਗਏ ਮੇਅਰਾਂ ਨੇ ਹਜੇ ਤੱਕ ਸਹੁੰ ਨਹੀਂ ਚੁੱਕੀ ਹੈ, ਇਸ ਲਈ ਐਮਰਜੈਂਸੀ ਦਾ ਫੈਸਲਾ ਸਰਕਾਰ ਨੇ ਖੁਦ ਕੀਤਾ ਹੈ ਤਾਂ ਜੋ ਸਿਵਲ ਡਿਫੈਂਸ ਨੂੰ ਜ਼ਰੂਰੀ ਅਧਿਕਾਰ ਮਿਲ ਸਕਣ। ਮਿਚਲ ਨੇ ਕਿਹਾ ਹੈ ਕਿ ਇਹ ਗੰਭੀਰ ਮੌਸਮੀ ਹਾਲਾਤ ਹਨ। ਮੇਰੀ ਅਪੀਲ ਹੈ ਕਿ ਲੋਕ ਸੁਰੱਖਿਆ ਨੂੰ ਪਹਿਲ ਦੇਣ ਅਤੇ ਸਿਵਲ ਡਿਫੈਂਸ ਦੀਆਂ ਹਦਾਇਤਾਂ ਨੂੰ ਮੰਨਣ। ਮੋਟਰ ਸਰਵਿਸ ਨੇ ਕੈਂਟਰਬਰੀ, ਮਾਰਲਬਰੋ, ਵੈਲਿੰਗਟਨ, ਵਾਇਰਾਰਾਪਾ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਭਾਰੀ ਉੱਤਰ ਪੱਛਮੀ ਹਵਾਵਾਂ ਨਾਲ ਇੱਕ ਸੌ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਤੇਜ਼ ਹਵਾਵਾਂ ਚੱਲੀਆਂ ਹਨ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਵਾਵਾਂ ਛੱਤਾਂ ਉਡਾ ਸਕਦੀਆਂ ਹਨ, ਦਰੱਖਤਾਂ ਨੂੰ ਸਿੱਟ ਸਕਦੀਆਂ ਹਨ ਅਤੇ ਬਿਜਲੀ ਸਪਲਾਈ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਰੁਕਾਵਟ ਵੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਕਾਈਕੋਰਾ ਵਿੱਚ ਪੰਜ ਘਰ ਸੜ ਕੇ ਤਬਾਹ ਹੋ ਗਏ ਹਨ। ਹੋਰ ਅੱਗਾਂ ਹੌਕਸ ਬੇ ਅਤੇ ਡੁਨੇਡਿਨ ਦੇ ਵਿੱਚ ਵੀ ਲੱਗੀਆਂ ਹਨ। ਫਾਇਰ ਐਂਡ ਐਮਰਜੈਂਸੀ ਨਿਊਜ਼ੀਲੈਂਡ ਦੇ ਰੀਜਨਲ ਮੈਨੇਜਰ ਬ੍ਰੈਡ ਮੌਸਬੀ ਨੇ ਕਿਹਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਹਵਾਵਾਂ ਵਿੱਚ ਅੱਗ ਬੁਝਾਉਣਾ ਲਗਭਗ ਅਸੰਭਵ ਹੋਵੇਗਾ। ਹੌਕਸ ਬੇ, ਵੈਲਿੰਗਟਨ, ਮਾਰਬਰੋ ਅਤੇ ਕੈਂਟਰਬਰੀ ਵਿੱਚ ਫਾਇਰ ਬੈਨ ਲਾਗੂ ਕਰ ਦਿੱਤਾ ਗਿਆ ਹੈ। ਪਾਵਰਕੋ ਕੰਪਨੀ ਦੇ ਮੁਤਾਬਿਕ ਤੂਫਾਨ ਦੌਰਾਨ ਦਸ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਘਰ ਅਜੇ ਵੀ ਬਿਜਲੀ ਤੋਂ ਵਾਂਝੇ ਹਨ। ਕੰਪਨੀ ਨੇ ਕਿਹਾ ਕਿ ਕਰਮਚਾਰੀ ਤਿਆਰ ਹਨ, ਪਰ ਤੇਜ਼ ਹਵਾਵਾਂ ਵਿੱਚ ਮੁਰੰਮਤ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਐਨਜ਼ੈਡਟੀਏ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੋਂ ਬਚਣਾ ਚਾਹੀਦਾ ਹੈ। ਮੋਟਰਸਾਈਕਲ ਸਵਾਰਾਂ, ਖਾਲੀ ਟਰੱਕਾਂ ਅਤੇ ਕੈਂਪਰ ਵੈਨ ਚਲਾਉਣ ਵਾਲਿਆਂ ਲਈ ਖਤਰਾ ਵੱਧ ਸਕਦਾ ਹੈ। ਉਹਨਾਂ ਦੇ ਮੁਤਾਬਕ ਕਈ ਲੋਕ ਲੰਬੇ ਵੀਕਐਂਡ ਲਈ ਤਿਆਰੀ ਕਰ ਰਹੇ ਹੋਣਗੇ, ਪਰ ਸੁਰੱਖਿਆ ਪਹਿਲਾਂ ਹੈ। ਐਨਜ਼ੈਡਟੀਏ ਅਧਿਕਾਰੀ ਪਾਰਕ ਪਿਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਵੈਲਿੰਗਟਨ ਦੀ ਵਿਕਟੋਰੀਆ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਸ ਦੇ ਤਿੰਨੇ ਕੈਂਪਸ ਕੇਲਬਰਨ, ਪੀਪੀਟੀਆ ਅਤੇ ਟੇ ਅਰੋ ਕੱਲ੍ਹ ਨੂੰ ਬੰਦ ਰਹਿਣਗੇ। ਆਨਲਾਈਨ ਪ੍ਰੀਖਿਆ ਜਾਰੀ ਰਹਿਣਗੀਆਂ, ਪਰ ਕੈਂਪਸ ਅੰਦਰ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਹਨ। ਬੀ ਹਾਈ ਇਮਾਰਤ ਹੇਠ ਸਥਿਤ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਆਪਣਾ ਕੋਆਰਡੀਨੇਸ਼ਨ ਸੈਂਟਰ ਐਕਟੀਵੇਟ ਕਰ ਦਿੱਤਾ ਹੈ ਤਾਂ ਜੋ ਦੇਸ਼ ਭਰ ਦੀਆਂ ਐਮਰਜੈਂਸੀ ਕਾਰਵਾਈਆਂ ਨੂੰ ਸਹਿਯੋਗ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਕੈਂਟਰਬਰੀ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਾਈਕੋਰਾ ਦੇ ਵਿੱਚ ਪੰਜ ਘਰ ਸੜ ਚੁੱਕੇ ਹਨ। ਸਤਾਰਾਂ ਸੌ ਘਰਾਂ ਦੀ ਬਿਜਲੀ ਹਜੇ ਤੱਕ ਵੀ ਗੁੱਲ ਹੈ। ਸਾਰੇ ਦੱਖਣੀ ਟਾਪੂ ਵਿੱਚ ਯਾਤਰਾ ਨੂੰ ਲਿਮਟਿਡ ਕਰਨ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਕੈਂਟਰਬਰੀ ਖੇਤਰ ਦੇ ਵਿੱਚ ਤੇਜ਼ ਹਵਾਵਾਂ ਦੇ ਚਲਦਿਆਂ ਅੱਜ ਦੁਪਹਿਰ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਮਰਜੈਂਸੀ ਮੈਨੇਜਮੈਂਟ ਤੇ ਰਿਕਵਰੀ ਮੰਤਰੀ ਮਾਰਕ ਮਿਚਲ ਨੇ ਇਹ ਐਲਾਨ ਦੁਪਹਿਰ ਸਾਢੇ ਤਿੰਨ ਵਜੇ ਕੀਤਾ ਹੈ। ਮਿਚਲ ਨੇ ਕਿਹਾ ਕਿ ਨਵੇਂ ਚੁਣੇ ਗਏ ਮੇਅਰਾਂ ਨੇ ਹਜੇ ਤੱਕ ਸਹੁੰ ਨਹੀਂ ਚੁੱਕੀ ਹੈ, ਇਸ ਲਈ ਐਮਰਜੈਂਸੀ ਦਾ ਫੈਸਲਾ ਸਰਕਾਰ ਨੇ ਖੁਦ ਕੀਤਾ ਹੈ ਤਾਂ ਜੋ ਸਿਵਲ ਡਿਫੈਂਸ ਨੂੰ ਜ਼ਰੂਰੀ ਅਧਿਕਾਰ ਮਿਲ ਸਕਣ। ਮਿਚਲ ਨੇ ਕਿਹਾ ਹੈ ਕਿ ਇਹ ਗੰਭੀਰ ਮੌਸਮੀ ਹਾਲਾਤ ਹਨ। ਮੇਰੀ ਅਪੀਲ ਹੈ ਕਿ ਲੋਕ ਸੁਰੱਖਿਆ ਨੂੰ ਪਹਿਲ ਦੇਣ ਅਤੇ ਸਿਵਲ ਡਿਫੈਂਸ ਦੀਆਂ ਹਦਾਇਤਾਂ ਨੂੰ ਮੰਨਣ। ਮੋਟਰ ਸਰਵਿਸ ਨੇ ਕੈਂਟਰਬਰੀ, ਮਾਰਲਬਰੋ, ਵੈਲਿੰਗਟਨ, ਵਾਇਰਾਰਾਪਾ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਭਾਰੀ ਉੱਤਰ ਪੱਛਮੀ ਹਵਾਵਾਂ ਨਾਲ ਇੱਕ ਸੌ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਤੇਜ਼ ਹਵਾਵਾਂ ਚੱਲੀਆਂ ਹਨ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਵਾਵਾਂ ਛੱਤਾਂ ਉਡਾ ਸਕਦੀਆਂ ਹਨ, ਦਰੱਖਤਾਂ ਨੂੰ ਸਿੱਟ ਸਕਦੀਆਂ ਹਨ ਅਤੇ ਬਿਜਲੀ ਸਪਲਾਈ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਰੁਕਾਵਟ ਵੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਕਾਈਕੋਰਾ ਵਿੱਚ ਪੰਜ ਘਰ ਸੜ ਕੇ ਤਬਾਹ ਹੋ ਗਏ ਹਨ। ਹੋਰ ਅੱਗਾਂ ਹੌਕਸ ਬੇ ਅਤੇ ਡੁਨੇਡਿਨ ਦੇ ਵਿੱਚ ਵੀ ਲੱਗੀਆਂ ਹਨ। ਫਾਇਰ ਐਂਡ ਐਮਰਜੈਂਸੀ ਨਿਊਜ਼ੀਲੈਂਡ ਦੇ ਰੀਜਨਲ ਮੈਨੇਜਰ ਬ੍ਰੈਡ ਮੌਜ਼ਬੀ ਨੇ ਕਿਹਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਹਵਾਵਾਂ ਵਿੱਚ ਅੱਗ ਬੁਝਾਉਣਾ ਲਗਭਗ ਅਸੰਭਵ ਹੋਵੇਗਾ। ਹੌਕਸ ਬੇ, ਵੈਲਿੰਗਟਨ, ਮਾਰਬਰੋ ਅਤੇ ਕੈਂਟਰਬਰੀ ਵਿੱਚ ਫਾਇਰ ਬੈਨ ਲਾਗੂ ਕਰ ਦਿੱਤਾ ਗਿਆ ਹੈ। ਪਾਵਰਕੋ ਕੰਪਨੀ ਦੇ ਮੁਤਾਬਿਕ ਤੂਫਾਨ ਦੌਰਾਨ ਦਸ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਘਰ ਅਜੇ ਵੀ ਬਿਜਲੀ ਤੋਂ ਵਾਂਝੇ ਹਨ। ਕੰਪਨੀ ਨੇ ਕਿਹਾ ਕਿ ਕਰਮਚਾਰੀ ਤਿਆਰ ਹਨ, ਪਰ ਤੇਜ਼ ਹਵਾਵਾਂ ਵਿੱਚ ਮੁਰੰਮਤ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਐਨਜ਼ੈਡਟੀਏ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੋਂ ਬਚਣਾ ਚਾਹੀਦਾ ਹੈ। ਮੋਟਰਸਾਈਕਲ ਸਵਾਰਾਂ, ਖਾਲੀ ਟਰੱਕਾਂ ਅਤੇ ਕੈਂਪਰ ਵੈਨ ਚਲਾਉਣ ਵਾਲਿਆਂ ਲਈ ਖਤਰਾ ਵੱਧ ਸਕਦਾ ਹੈ। ਉਹਨਾਂ ਦੇ ਮੁਤਾਬਕ ਕਈ ਲੋਕ ਲੰਬੇ ਵੀਕਐਂਡ ਲਈ ਤਿਆਰੀ ਕਰ ਰਹੇ ਹੋਣਗੇ, ਪਰ ਸੁਰੱਖਿਆ ਪਹਿਲਾਂ ਹੈ। ਐਨਜ਼ੈਡਟੀਏ ਅਧਿਕਾਰੀ ਪਾਰਕ ਪਿਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਵੈਲਿੰਗਟਨ ਦੀ ਵਿਕਟੋਰੀਆ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਸ ਦੇ ਤਿੰਨੇ ਕੈਂਪਸ ਕੇਲਬਰਨ, ਪੀਪੀਟੀਆ ਅਤੇ ਟੇ ਅਰੋ ਕੱਲ੍ਹ ਨੂੰ ਬੰਦ ਰਹਿਣਗੇ। ਆਨਲਾਈਨ ਪ੍ਰੀਖਿਆ ਜਾਰੀ ਰਹਿਣਗੀਆਂ, ਪਰ ਕੈਂਪਸ ਅੰਦਰ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਹਨ। ਬੀ ਹਾਈ ਇਮਾਰਤ ਹੇਠ ਸਥਿਤ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਆਪਣਾ ਕੋਆਰਡੀਨੇਸ਼ਨ ਸੈਂਟਰ ਐਕਟੀਵੇਟ ਕਰ ਦਿੱਤਾ ਹੈ ਤਾਂ ਜੋ ਦੇਸ਼ ਭਰ ਦੀਆਂ ਐਮਰਜੈਂਸੀ ਕਾਰਵਾਈਆਂ ਨੂੰ ਸਹਿਯੋਗ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਕੈਂਟਰਬਰੀ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਾਈਕੋਰਾ ਦੇ ਵਿੱਚ ਪੰਜ ਘਰ ਸੜ ਚੁੱਕੇ ਹਨ। ਸਤਾਰਾਂ ਸੌ ਘਰਾਂ ਦੀ ਬਿਜਲੀ ਹਜੇ ਤੱਕ ਵੀ ਗੁੱਲ ਹੈ। ਸਾਰੇ ਦੱਖਣੀ ਟਾਪੂ ਵਿੱਚ ਯਾਤਰਾ ਨੂੰ ਲਿਮਟਿਡ ਕਰਨ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਕੈਂਟਰਬਰੀ ਖੇਤਰ ਦੇ ਵਿੱਚ ਤੇਜ਼ ਹਵਾਵਾਂ ਦੇ ਚਲਦਿਆਂ ਅੱਜ ਦੁਪਹਿਰ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਮਰਜੈਂਸੀ ਮੈਨੇਜਮੈਂਟ ਤੇ ਰਿਕਵਰੀ ਮੰਤਰੀ ਮਾਰਕ ਮਿਚਲ ਨੇ ਇਹ ਐਲਾਨ ਦੁਪਹਿਰ ਸਾਢੇ ਤਿੰਨ ਵਜੇ ਕੀਤਾ ਹੈ। ਮਿਚਲ ਨੇ ਕਿਹਾ ਕਿ ਨਵੇਂ ਚੁਣੇ ਗਏ ਮੇਅਰਾਂ ਨੇ ਹਜੇ ਤੱਕ ਸਹੁੰ ਨਹੀਂ ਚੁੱਕੀ ਹੈ, ਇਸ ਲਈ ਐਮਰਜੈਂਸੀ ਦਾ ਫੈਸਲਾ ਸਰਕਾਰ ਨੇ ਖੁਦ ਕੀਤਾ ਹੈ ਤਾਂ ਜੋ ਸਿਵਲ ਡਿਫੈਂਸ ਨੂੰ ਜ਼ਰੂਰੀ ਅਧਿਕਾਰ ਮਿਲ ਸਕਣ। ਮਿਚਲ ਨੇ ਕਿਹਾ ਹੈ ਕਿ ਇਹ ਗੰਭੀਰ ਮੌਸਮੀ ਹਾਲਾਤ ਹਨ। ਮੇਰੀ ਅਪੀਲ ਹੈ ਕਿ ਲੋਕ ਸੁਰੱਖਿਆ ਨੂੰ ਪਹਿਲ ਦੇਣ ਅਤੇ ਸਿਵਲ ਡਿਫੈਂਸ ਦੀਆਂ ਹਦਾਇਤਾਂ ਨੂੰ ਮੰਨਣ। ਮੋਟਰ ਸਰਵਿਸ ਨੇ ਕੈਂਟਰਬਰੀ, ਮਾਰਲਬਰੋ, ਵੈਲਿੰਗਟਨ, ਵਾਇਰਾਰਾਪਾ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਭਾਰੀ ਉੱਤਰ ਪੱਛਮੀ ਹਵਾਵਾਂ ਨਾਲ ਇੱਕ ਸੌ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਤੇਜ਼ ਹਵਾਵਾਂ ਚੱਲੀਆਂ ਹਨ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਵਾਵਾਂ ਛੱਤਾਂ ਉਡਾ ਸਕਦੀਆਂ ਹਨ, ਦਰੱਖਤਾਂ ਨੂੰ ਸਿੱਟ ਸਕਦੀਆਂ ਹਨ ਅਤੇ ਬਿਜਲੀ ਸਪਲਾਈ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਰੁਕਾਵਟ ਵੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਕਾਈਕੋਰਾ ਵਿੱਚ ਪੰਜ ਘਰ ਸੜ ਕੇ ਤਬਾਹ ਹੋ ਗਏ ਹਨ। ਹੋਰ ਅੱਗਾਂ ਹੌਕਸ ਬੇ ਅਤੇ ਡੁਨੇਡਿਨ ਦੇ ਵਿੱਚ ਵੀ ਲੱਗੀਆਂ ਹਨ। ਫਾਇਰ ਐਂਡ ਐਮਰਜੈਂਸੀ ਨਿਊਜ਼ੀਲੈਂਡ ਦੇ ਰੀਜਨਲ ਮੈਨੇਜਰ ਬ੍ਰੈਡ ਮੌਜ਼ਬੀ ਨੇ ਕਿਹਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਹਵਾਵਾਂ ਵਿੱਚ ਅੱਗ ਬੁਝਾਉਣਾ ਲਗਭਗ ਅਸੰਭਵ ਹੋਵੇਗਾ। ਹੌਕਸ ਬੇ, ਵੈਲਿੰਗਟਨ, ਮਾਰਬਰੋ ਅਤੇ ਕੈਂਟਰਬਰੀ ਵਿੱਚ ਫਾਇਰ ਬੈਨ ਲਾਗੂ ਕਰ ਦਿੱਤਾ ਗਿਆ ਹੈ। ਪਾਵਰਕੋ ਕੰਪਨੀ ਦੇ ਮੁਤਾਬਿਕ ਤੂਫਾਨ ਦੌਰਾਨ ਦਸ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਘਰ ਅਜੇ ਵੀ ਬਿਜਲੀ ਤੋਂ ਵਾਂਝੇ ਹਨ। ਕੰਪਨੀ ਨੇ ਕਿਹਾ ਕਿ ਕਰਮਚਾਰੀ ਤਿਆਰ ਹਨ, ਪਰ ਤੇਜ਼ ਹਵਾਵਾਂ ਵਿੱਚ ਮੁਰੰਮਤ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਐਨਜ਼ੈਡਟੀਏ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੋਂ ਬਚਣਾ ਚਾਹੀਦਾ ਹੈ। ਮੋਟਰਸਾਈਕਲ ਸਵਾਰਾਂ, ਖਾਲੀ ਟਰੱਕਾਂ ਅਤੇ ਕੈਂਪਰ ਵੈਨ ਚਲਾਉਣ ਵਾਲਿਆਂ ਲਈ ਖਤਰਾ ਵੱਧ ਸਕਦਾ ਹੈ। ਉਹਨਾਂ ਦੇ ਮੁਤਾਬਕ ਕਈ ਲੋਕ ਲੰਬੇ ਵੀਕਐਂਡ ਲਈ ਤਿਆਰੀ ਕਰ ਰਹੇ ਹੋਣਗੇ, ਪਰ ਸੁਰੱਖਿਆ ਪਹਿਲਾਂ ਹੈ। ਐਨਜ਼ੈਡਟੀਏ ਅਧਿਕਾਰੀ ਪਾਰਕ ਪਿਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਵੈਲਿੰਗਟਨ ਦੀ ਵਿਕਟੋਰੀਆ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਸ ਦੇ ਤਿੰਨੇ ਕੈਂਪਸ ਕੇਲਬਰਨ, ਪੀਪੀਟੀਆ ਅਤੇ ਟੇ ਅਰੋ ਕੱਲ੍ਹ ਨੂੰ ਬੰਦ ਰਹਿਣਗੇ। ਆਨਲਾਈਨ ਪ੍ਰੀਖਿਆ ਜਾਰੀ ਰਹਿਣਗੀਆਂ, ਪਰ ਕੈਂਪਸ ਅੰਦਰ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਹਨ। ਬੀ ਹਾਈ ਇਮਾਰਤ ਹੇਠ ਸਥਿਤ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਆਪਣਾ ਕੋਆਰਡੀਨੇਸ਼ਨ ਸੈਂਟਰ ਐਕਟੀਵੇਟ ਕਰ ਦਿੱਤਾ ਹੈ ਤਾਂ ਜੋ ਦੇਸ਼ ਭਰ ਦੀਆਂ ਐਮਰਜੈਂਸੀ ਕਾਰਵਾਈਆਂ ਨੂੰ ਸਹਿਯੋਗ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਕੈਂਟਰਬਰੀ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਾਈਕੋਰਾ ਦੇ ਵਿੱਚ ਪੰਜ ਘਰ ਸੜ ਚੁੱਕੇ ਹਨ। ਸਤਾਰਾਂ ਸੌ ਘਰਾਂ ਦੀ ਬਿਜਲੀ ਹਜੇ ਤੱਕ ਵੀ ਗੁੱਲ ਹੈ। ਸਾਰੇ ਦੱਖਣੀ ਟਾਪੂ ਵਿੱਚ ਯਾਤਰਾ ਨੂੰ ਲਿਮਟਿਡ ਕਰਨ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਕੈਂਟਰਬਰੀ ਖੇਤਰ ਦੇ ਵਿੱਚ ਤੇਜ਼ ਹਵਾਵਾਂ ਦੇ ਚਲਦਿਆਂ ਅੱਜ ਦੁਪਹਿਰ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਮਰਜੈਂਸੀ ਮੈਨੇਜਮੈਂਟ ਤੇ ਰਿਕਵਰੀ ਮੰਤਰੀ ਮਾਰਕ ਮਿਚਲ ਨੇ ਇਹ ਐਲਾਨ ਦੁਪਹਿਰ ਸਾਢੇ ਤਿੰਨ ਵਜੇ ਕੀਤਾ ਹੈ। ਮਿਚਲ ਨੇ ਕਿਹਾ ਕਿ ਨਵੇਂ ਚੁਣੇ ਗਏ ਮੇਅਰਾਂ ਨੇ ਹਜੇ ਤੱਕ ਸਹੁੰ ਨਹੀਂ ਚੁੱਕੀ ਹੈ, ਇਸ ਲਈ ਐਮਰਜੈਂਸੀ ਦਾ ਫੈਸਲਾ ਸਰਕਾਰ ਨੇ ਖੁਦ ਕੀਤਾ ਹੈ ਤਾਂ ਜੋ ਸਿਵਲ ਡਿਫੈਂਸ ਨੂੰ ਜ਼ਰੂਰੀ ਅਧਿਕਾਰ ਮਿਲ ਸਕਣ। ਮਿਚਲ ਨੇ ਕਿਹਾ ਹੈ ਕਿ ਇਹ ਗੰਭੀਰ ਮੌਸਮੀ ਹਾਲਾਤ ਹਨ। ਮੇਰੀ ਅਪੀਲ ਹੈ ਕਿ ਲੋਕ ਸੁਰੱਖਿਆ ਨੂੰ ਪਹਿਲ ਦੇਣ ਅਤੇ ਸਿਵਲ ਡਿਫੈਂਸ ਦੀਆਂ ਹਦਾਇਤਾਂ ਨੂੰ ਮੰਨਣ। ਮੋਟਰ ਸਰਵਿਸ ਨੇ ਕੈਂਟਰਬਰੀ, ਮਾਰਲਬਰੋ, ਵੈਲਿੰਗਟਨ, ਵਾਇਰਾਰਾਪਾ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਭਾਰੀ ਉੱਤਰ ਪੱਛਮੀ ਹਵਾਵਾਂ ਨਾਲ ਇੱਕ ਸੌ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਤੇਜ਼ ਹਵਾਵਾਂ ਚੱਲੀਆਂ ਹਨ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਵਾਵਾਂ ਛੱਤਾਂ ਉਡਾ ਸਕਦੀਆਂ ਹਨ, ਦਰੱਖਤਾਂ ਨੂੰ ਸਿੱਟ ਸਕਦੀਆਂ ਹਨ ਅਤੇ ਬਿਜਲੀ ਸਪਲਾਈ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਰੁਕਾਵਟ ਵੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਕਾਈਕੋਰਾ ਵਿੱਚ ਪੰਜ ਘਰ ਸੜ ਕੇ ਤਬਾਹ ਹੋ ਗਏ ਹਨ। ਹੋਰ ਅੱਗਾਂ ਹੌਕਸ ਬੇ ਅਤੇ ਡੁਨੇਡਿਨ ਦੇ ਵਿੱਚ ਵੀ ਲੱਗੀਆਂ ਹਨ। ਫਾਇਰ ਐਂਡ ਐਮਰਜੈਂਸੀ ਨਿਊਜ਼ੀਲੈਂਡ ਦੇ ਰੀਜਨਲ ਮੈਨੇਜਰ ਬ੍ਰੈਡ ਮੌਸਬੀ ਨੇ ਕਿਹਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਹਵਾਵਾਂ ਵਿੱਚ ਅੱਗ ਬੁਝਾਉਣਾ ਲਗਭਗ ਅਸੰਭਵ ਹੋਵੇਗਾ। ਹੌਕਸ ਬੇ, ਵੈਲਿੰਗਟਨ, ਮਾਰਬਰੋ ਅਤੇ ਕੈਂਟਰਬਰੀ ਵਿੱਚ ਫਾਇਰ ਬੈਨ ਲਾਗੂ ਕਰ ਦਿੱਤਾ ਗਿਆ ਹੈ। ਪਾਵਰਕੋ ਕੰਪਨੀ ਦੇ ਮੁਤਾਬਿਕ ਤੂਫਾਨ ਦੌਰਾਨ ਦਸ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਘਰ ਅਜੇ ਵੀ ਬਿਜਲੀ ਤੋਂ ਵਾਂਝੇ ਹਨ। ਕੰਪਨੀ ਨੇ ਕਿਹਾ ਕਿ ਕਰਮਚਾਰੀ ਤਿਆਰ ਹਨ, ਪਰ ਤੇਜ਼ ਹਵਾਵਾਂ ਵਿੱਚ ਮੁਰੰਮਤ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਐਨਜ਼ੈਡਟੀਏ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੋਂ ਬਚਣਾ ਚਾਹੀਦਾ ਹੈ। ਮੋਟਰਸਾਈਕਲ ਸਵਾਰਾਂ, ਖਾਲੀ ਟਰੱਕਾਂ ਅਤੇ ਕੈਂਪਰ ਵੈਨ ਚਲਾਉਣ ਵਾਲਿਆਂ ਲਈ ਖਤਰਾ ਵੱਧ ਸਕਦਾ ਹੈ। ਉਹਨਾਂ ਦੇ ਮੁਤਾਬਕ ਕਈ ਲੋਕ ਲੰਬੇ ਵੀਕਐਂਡ ਲਈ ਤਿਆਰੀ ਕਰ ਰਹੇ ਹੋਣਗੇ, ਪਰ ਸੁਰੱਖਿਆ ਪਹਿਲਾਂ ਹੈ। ਐਨਜ਼ੈਡਟੀਏ ਅਧਿਕਾਰੀ ਪਾਰਕ ਪਿਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਵੈਲਿੰਗਟਨ ਦੀ ਵਿਕਟੋਰੀਆ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਸ ਦੇ ਤਿੰਨੇ ਕੈਂਪਸ ਕੇਲਬਰਨ, ਪੀਪੀਟੀਆ ਅਤੇ ਟੇ ਅਰੋ ਕੱਲ੍ਹ ਨੂੰ ਬੰਦ ਰਹਿਣਗੇ। ਆਨਲਾਈਨ ਪ੍ਰੀਖਿਆ ਜਾਰੀ ਰਹਿਣਗੀਆਂ, ਪਰ ਕੈਂਪਸ ਅੰਦਰ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਹਨ। ਬੀ ਹਾਈ ਇਮਾਰਤ ਹੇਠ ਸਥਿਤ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਆਪਣਾ ਕੋਆਰਡੀਨੇਸ਼ਨ ਸੈਂਟਰ ਐਕਟੀਵੇਟ ਕਰ ਦਿੱਤਾ ਹੈ ਤਾਂ ਜੋ ਦੇਸ਼ ਭਰ ਦੀਆਂ ਐਮਰਜੈਂਸੀ ਕਾਰਵਾਈਆਂ ਨੂੰ ਸਹਿਯੋਗ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਕੈਂਟਰਬਰੀ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਾਈਕੋਰਾ ਦੇ ਵਿੱਚ ਪੰਜ ਘਰ ਸੜ ਚੁੱਕੇ ਹਨ। ਸਤਾਰਾਂ ਸੌ ਘਰਾਂ ਦੀ ਬਿਜਲੀ ਹਜੇ ਤੱਕ ਵੀ ਗੁੱਲ ਹੈ। ਸਾਰੇ ਦੱਖਣੀ ਟਾਪੂ ਵਿੱਚ ਯਾਤਰਾ ਨੂੰ ਲਿਮਟਿਡ ਕਰਨ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਕੈਂਟਰਬਰੀ ਖੇਤਰ ਦੇ ਵਿੱਚ ਤੇਜ਼ ਹਵਾਵਾਂ ਦੇ ਚਲਦਿਆਂ ਅੱਜ ਦੁਪਹਿਰ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਮਰਜੈਂਸੀ ਮੈਨੇਜਮੈਂਟ ਤੇ ਰਿਕਵਰੀ ਮੰਤਰੀ ਮਾਰਕ ਮਿਚਲ ਨੇ ਇਹ ਐਲਾਨ ਦੁਪਹਿਰ ਸਾਢੇ ਤਿੰਨ ਵਜੇ ਕੀਤਾ ਹੈ। ਮਿਚਲ ਨੇ ਕਿਹਾ ਕਿ ਨਵੇਂ ਚੁਣੇ ਗਏ ਮੇਅਰਾਂ ਨੇ ਹਜੇ ਤੱਕ ਸਹੁੰ ਨਹੀਂ ਚੁੱਕੀ ਹੈ, ਇਸ ਲਈ ਐਮਰਜੈਂਸੀ ਦਾ ਫੈਸਲਾ ਸਰਕਾਰ ਨੇ ਖੁਦ ਕੀਤਾ ਹੈ ਤਾਂ ਜੋ ਸਿਵਲ ਡਿਫੈਂਸ ਨੂੰ ਜ਼ਰੂਰੀ ਅਧਿਕਾਰ ਮਿਲ ਸਕਣ। ਮਿਚਲ ਨੇ ਕਿਹਾ ਹੈ ਕਿ ਇਹ ਗੰਭੀਰ ਮੌਸਮੀ ਹਾਲਾਤ ਹਨ। ਮੇਰੀ ਅਪੀਲ ਹੈ ਕਿ ਲੋਕ ਸੁਰੱਖਿਆ ਨੂੰ ਪਹਿਲ ਦੇਣ ਅਤੇ ਸਿਵਲ ਡਿਫੈਂਸ ਦੀਆਂ ਹਦਾਇਤਾਂ ਨੂੰ ਮੰਨਣ। ਮੋਟਰ ਸਰਵਿਸ ਨੇ ਕੈਂਟਰਬਰੀ, ਮਾਰਲਬਰੋ, ਵੈਲਿੰਗਟਨ, ਵਾਇਰਾਰਾਪਾ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਭਾਰੀ ਉੱਤਰ ਪੱਛਮੀ ਹਵਾਵਾਂ ਨਾਲ ਇੱਕ ਸੌ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਤੇਜ਼ ਹਵਾਵਾਂ ਚੱਲੀਆਂ ਹਨ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਵਾਵਾਂ ਛੱਤਾਂ ਉਡਾ ਸਕਦੀਆਂ ਹਨ, ਦਰੱਖਤਾਂ ਨੂੰ ਸਿੱਟ ਸਕਦੀਆਂ ਹਨ ਅਤੇ ਬਿਜਲੀ ਸਪਲਾਈ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਰੁਕਾਵਟ ਵੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਕਾਈਕੋਰਾ ਵਿੱਚ ਪੰਜ ਘਰ ਸੜ ਕੇ ਤਬਾਹ ਹੋ ਗਏ ਹਨ। ਹੋਰ ਅੱਗਾਂ ਹੌਕਸ ਬੇ ਅਤੇ ਡੁਨੇਡਿਨ ਦੇ ਵਿੱਚ ਵੀ ਲੱਗੀਆਂ ਹਨ। ਫਾਇਰ ਐਂਡ ਐਮਰਜੈਂਸੀ ਨਿਊਜ਼ੀਲੈਂਡ ਦੇ ਰੀਜਨਲ ਮੈਨੇਜਰ ਬ੍ਰੈਡ ਮੌਸਬੀ ਨੇ ਕਿਹਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਹਵਾਵਾਂ ਵਿੱਚ ਅੱਗ ਬੁਝਾਉਣਾ ਲਗਭਗ ਅਸੰਭਵ ਹੋਵੇਗਾ। ਹੌਕਸ ਬੇ, ਵੈਲਿੰਗਟਨ, ਮਾਰਬਰੋ ਅਤੇ ਕੈਂਟਰਬਰੀ ਵਿੱਚ ਫਾਇਰ ਬੈਨ ਲਾਗੂ ਕਰ ਦਿੱਤਾ ਗਿਆ ਹੈ। ਪਾਵਰਕੋ ਕੰਪਨੀ ਦੇ ਮੁਤਾਬਿਕ ਤੂਫਾਨ ਦੌਰਾਨ ਦਸ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਘਰ ਅਜੇ ਵੀ ਬਿਜਲੀ ਤੋਂ ਵਾਂਝੇ ਹਨ। ਕੰਪਨੀ ਨੇ ਕਿਹਾ ਕਿ ਕਰਮਚਾਰੀ ਤਿਆਰ ਹਨ, ਪਰ ਤੇਜ਼ ਹਵਾਵਾਂ ਵਿੱਚ ਮੁਰੰਮਤ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਐਨਜ਼ੈਡਟੀਏ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੋਂ ਬਚਣਾ ਚਾਹੀਦਾ ਹੈ। ਮੋਟਰਸਾਈਕਲ ਸਵਾਰਾਂ, ਖਾਲੀ ਟਰੱਕਾਂ ਅਤੇ ਕੈਂਪਰ ਵੈਨ ਚਲਾਉਣ ਵਾਲਿਆਂ ਲਈ ਖਤਰਾ ਵੱਧ ਸਕਦਾ ਹੈ।
ਉਹਨਾਂ ਦੇ ਮੁਤਾਬਕ ਕਈ ਲੋਕ ਲੰਬੇ ਵੀਕਐਂਡ ਲਈ ਤਿਆਰੀ ਕਰ ਰਹੇ ਹੋਣਗੇ, ਪਰ ਸੁਰੱਖਿਆ ਪਹਿਲਾਂ ਹੈ। ਐਨਜ਼ੈਡਟੀਏ ਅਧਿਕਾਰੀ ਪਾਰਕ ਪਿਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਵੈਲਿੰਗਟਨ ਦੀ ਵਿਕਟੋਰੀਆ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਸ ਦੇ ਤਿੰਨੇ ਕੈਂਪਸ ਕੇਲਬਰਨ, ਪੀਪੀਟੀਆ ਅਤੇ ਟੇ ਅਰੋ ਕੱਲ੍ਹ ਨੂੰ ਬੰਦ ਰਹਿਣਗੇ। ਆਨਲਾਈਨ ਪ੍ਰੀਖਿਆ ਜਾਰੀ ਰਹਿਣਗੀਆਂ, ਪਰ ਕੈਂਪਸ ਅੰਦਰ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਹਨ। ਬੀ ਹਾਈ ਇਮਾਰਤ ਹੇਠ ਸਥਿਤ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਆਪਣਾ ਕੋਆਰਡੀਨੇਸ਼ਨ ਸੈਂਟਰ ਐਕਟੀਵੇਟ ਕਰ ਦਿੱਤਾ ਹੈ ਤਾਂ ਜੋ ਦੇਸ਼ ਭਰ ਦੀਆਂ ਐਮਰਜੈਂਸੀ ਕਾਰਵਾਈਆਂ ਨੂੰ ਸਹਿਯੋਗ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਕੈਂਟਰਬਰੀ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਾਈਕੋਰਾ ਦੇ ਵਿੱਚ ਪੰਜ ਘਰ ਸੜ ਚੁੱਕੇ ਹਨ। ਸਤਾਰਾਂ ਸੌ ਘਰਾਂ ਦੀ ਬਿਜਲੀ ਹਜੇ ਤੱਕ ਵੀ ਗੁੱਲ ਹੈ। ਸਾਰੇ ਦੱਖਣੀ ਟਾਪੂ ਵਿੱਚ ਯਾਤਰਾ ਨੂੰ ਲਿਮਟਿਡ ਕਰਨ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਕੈਂਟਰਬਰੀ ਖੇਤਰ ਦੇ ਵਿੱਚ ਤੇਜ਼ ਹਵਾਵਾਂ ਦੇ ਚਲਦਿਆਂ ਅੱਜ ਦੁਪਹਿਰ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਐਮਰਜੈਂਸੀ ਮੈਨੇਜਮੈਂਟ ਤੇ ਰਿਕਵਰੀ ਮੰਤਰੀ ਮਾਰਕ ਮਿਚਲ ਨੇ ਇਹ ਐਲਾਨ ਦੁਪਹਿਰ ਸਾਢੇ ਤਿੰਨ ਵਜੇ ਕੀਤਾ ਹੈ। ਮਿਚਲ ਨੇ ਕਿਹਾ ਕਿ ਨਵੇਂ ਚੁਣੇ ਗਏ ਮੇਅਰਾਂ ਨੇ ਹਜੇ ਤੱਕ ਸਹੁੰ ਨਹੀਂ ਚੁੱਕੀ ਹੈ, ਇਸ ਲਈ ਐਮਰਜੈਂਸੀ ਦਾ ਫੈਸਲਾ ਸਰਕਾਰ ਨੇ ਖੁਦ ਕੀਤਾ ਹੈ ਤਾਂ ਜੋ ਸਿਵਲ ਡਿਫੈਂਸ ਨੂੰ ਜ਼ਰੂਰੀ ਅਧਿਕਾਰ ਮਿਲ ਸਕਣ। ਮਿਚਲ ਨੇ ਕਿਹਾ ਹੈ ਕਿ ਇਹ ਗੰਭੀਰ ਮੌਸਮੀ ਹਾਲਾਤ ਹਨ। ਮੇਰੀ ਅਪੀਲ ਹੈ ਕਿ ਲੋਕ ਸੁਰੱਖਿਆ ਨੂੰ ਪਹਿਲ ਦੇਣ ਅਤੇ ਸਿਵਲ ਡਿਫੈਂਸ ਦੀਆਂ ਹਦਾਇਤਾਂ ਨੂੰ ਮੰਨਣ। ਮੋਟਰ ਸਰਵਿਸ ਨੇ ਕੈਂਟਰਬਰੀ, ਮਾਰਲਬਰੋ, ਵੈਲਿੰਗਟਨ, ਵਾਇਰਾਰਾਪਾ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਭਾਰੀ ਉੱਤਰ ਪੱਛਮੀ ਹਵਾਵਾਂ ਨਾਲ ਇੱਕ ਸੌ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਤੇਜ਼ ਹਵਾਵਾਂ ਚੱਲੀਆਂ ਹਨ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਵਾਵਾਂ ਛੱਤਾਂ ਉਡਾ ਸਕਦੀਆਂ ਹਨ, ਦਰੱਖਤਾਂ ਨੂੰ ਸਿੱਟ ਸਕਦੀਆਂ ਹਨ ਅਤੇ ਬਿਜਲੀ ਸਪਲਾਈ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਰੁਕਾਵਟ ਵੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਕਾਈਕੋਰਾ ਵਿੱਚ ਪੰਜ ਘਰ ਸੜ ਕੇ ਤਬਾਹ ਹੋ ਗਏ ਹਨ। ਹੋਰ ਅੱਗਾਂ ਹੌਕਸ ਬੇ ਅਤੇ ਡੁਨੇਡਿਨ ਦੇ ਵਿੱਚ ਵੀ ਲੱਗੀਆਂ ਹਨ। ਫਾਇਰ ਐਂਡ ਐਮਰਜੈਂਸੀ ਨਿਊਜ਼ੀਲੈਂਡ ਦੇ ਰੀਜਨਲ ਮੈਨੇਜਰ ਬ੍ਰੈਡ ਮੌਸਬੀ ਨੇ ਕਿਹਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਹਵਾਵਾਂ ਵਿੱਚ ਅੱਗ ਬੁਝਾਉਣਾ ਲਗਭਗ ਅਸੰਭਵ ਹੋਵੇਗਾ। ਹੌਕਸ ਬੇ, ਵੈਲਿੰਗਟਨ, ਮਾਰਬਰੋ ਅਤੇ ਕੈਂਟਰਬਰੀ ਵਿੱਚ ਫਾਇਰ ਬੈਨ ਲਾਗੂ ਕਰ ਦਿੱਤਾ ਗਿਆ ਹੈ। ਪਾਵਰਕੋ ਕੰਪਨੀ ਦੇ ਮੁਤਾਬਿਕ ਤੂਫਾਨ ਦੌਰਾਨ ਦਸ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਸੌ ਘਰ ਅਜੇ ਵੀ ਬਿਜਲੀ ਤੋਂ ਵਾਂਝੇ ਹਨ। ਕੰਪਨੀ ਨੇ ਕਿਹਾ ਕਿ ਕਰਮਚਾਰੀ ਤਿਆਰ ਹਨ, ਪਰ ਤੇਜ਼ ਹਵਾਵਾਂ ਵਿੱਚ ਮੁਰੰਮਤ ਕਰਨਾ ਖਤਰਨਾਕ ਸਾਬਿਤ ਹੋ ਸਕਦਾ ਹੈ। ਐਨਜ਼ੈਡਟੀਏ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਤੋਂ ਬਚਣਾ ਚਾਹੀਦਾ ਹੈ। ਮੋਟਰਸਾਈਕਲ ਸਵਾਰਾਂ, ਖਾਲੀ ਟਰੱਕਾਂ ਅਤੇ ਕੈਂਪਰ ਵੈਨ ਚਲਾਉਣ ਵਾਲਿਆਂ ਲਈ ਖਤਰਾ ਵੱਧ ਸਕਦਾ ਹੈ। ਉਹਨਾਂ ਦੇ ਮੁਤਾਬਕ ਕਈ ਲੋਕ ਲੰਬੇ ਵੀਕਐਂਡ ਲਈ ਤਿਆਰੀ ਕਰ ਰਹੇ ਹੋਣਗੇ, ਪਰ ਸੁਰੱਖਿਆ ਪਹਿਲਾਂ ਹੈ। ਐਨਜ਼ੈਡਟੀਏ ਅਧਿਕਾਰੀ ਪਾਰਕ ਪਿਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਵੈਲਿੰਗਟਨ ਦੀ ਵਿਕਟੋਰੀਆ ਯੂਨੀਵਰਸਿਟੀ ਨੇ ਐਲਾਨ ਕੀਤਾ ਹੈ ਕਿ ਉਸ ਦੇ ਤਿੰਨੇ ਕੈਂਪਸ ਕੇਲਬਰਨ, ਪੀਪੀਟੀਆ ਅਤੇ ਟੇ ਅਰੋ ਕੱਲ੍ਹ ਨੂੰ ਬੰਦ ਰਹਿਣਗੇ। ਆਨਲਾਈਨ ਪ੍ਰੀਖਿਆ ਜਾਰੀ ਰਹਿਣਗੀਆਂ, ਪਰ ਕੈਂਪਸ ਅੰਦਰ ਦੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਹਨ। ਬੀ ਹਾਈ ਇਮਾਰਤ ਹੇਠ ਸਥਿਤ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਆਪਣਾ ਕੋਆਰਡੀਨੇਸ਼ਨ ਸੈਂਟਰ ਐਕਟੀਵੇਟ ਕਰ ਦਿੱਤਾ ਹੈ ਤਾਂ ਜੋ ਦੇਸ਼ ਭਰ ਦੀਆਂ ਐਮਰਜੈਂਸੀ ਕਾਰਵਾਈਆਂ ਨੂੰ ਸਹਿਯੋਗ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਕੈਂਟਰਬਰੀ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਾਈਕੋਰਾ ਦੇ ਵਿੱਚ ਪੰਜ ਘਰ ਸੜ ਚੁੱਕੇ ਹਨ। ਸਤਾਰਾਂ ਸੌ ਘਰਾਂ ਦੀ ਬਿਜਲੀ ਹਜੇ ਤੱਕ ਵੀ ਗੁੱਲ ਹੈ। ਸਾਰੇ ਦੱਖਣੀ ਟਾਪੂ ਵਿੱਚ ਯਾਤਰਾ ਨੂੰ ਲਿਮਟਿਡ ਕਰਨ ਦੀ ਅਪੀਲ ਕੀਤੀ ਗਈ ਹੈ।